ਬੀਕਾਨੇਰ ਨੂੰ ਜਾਵੇ, ਬੀਕਾਨੇਰ ਜਾ ਕੇ ਉਤਰਿਆ ਫਿਰ ਬਟੂਆ ਫਰੋਲਦਾ ਜਾਵੇ। ਬਟੂਏ 'ਚ ਇੱਕ ਪੈਸਾ ਉਹਦੀ ਵਧੀਆ ਜੀ ਚੀਜ਼ ਮੰਗਾਵੇ, ਪਤਲੀ ਠੋਡੀ ਤੇ ਨਾਗ ਫਤਿਹ ਵਲ ਖਾਵੇ, ਪਤਲੀ ਠੋਡੀ ਤੇ ਨਾਗ ਫਤਿਹ ਵਲ ਖਾਵੇ, ਪਤਲੀ ਠੋਡੀ ਤੇ ਨਾਗ ਫਤਿਹ ਵਲ ਖਾਵੇ, ਪਤਲੀ ਠੋਡੀ ਤੇ। ਵੇ ਆ ਦਿਉਰਾ ਆਪਾਂ ਖੇਤੀ ਕਰੀਏ, ਆ ਦਿਉਰਾ ਆਪਾਂ ਖੇਤੀ ਕਰੀਏ, ਕਰੀਏ ਜੱਗ ਤੋਂ ਨਿਆਰੀ।
ਅਨਮੋਲ ਹੋਰੀ, ਅਨਮੋਲ ਹੋਰੀ।
ਵੇ ਪਟਿਆਲੇ ਸ਼ਹਿਰ ਦੇ ਵਰਤ ਲਿਆਈਏ, ਸੀਸਿਆਂ ਵਾਲੀ ਪੰਜਾਲੀ, ਨਿਉਕੇ ਚੱਕ ਮੁੰਡਿਆ ਛਾਪ ਘੁੰਗਰੂਆਂ ਵਾਲੀ, ਨਿਉਕੇ ਚੱਕ ਮੁੰਡਿਆ ਛਾਪ ਘੁੰਗਰੂਆਂ ਵਾਲੀ।
ਉਰੇ ਨੂੰ ਬੋਲ, ਵਿੱਚ ਜਿਆਦੇ ਬਾਜ ਤੇਰੀ ਆਊਗੀ। ਬਾਰੀ।
ਹੋਰ ਤਾਂ ਬੋਲਦੀਆਂ ਨਹੀਂ ਫਿਰ।
ਕੇਰਾ ਹੂੰ ਕਰਕੇ, ਕੇਰਾ ਹਾਂ ਕਰਕੇ, ਕੇਰਾ ਨਾ ਕਰਕੇ, ਕੇਰਾ ਹਾਂ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਬੀ ਬਾਂਹ ਕਰਕੇ। ਬਈ ਗਿੱਧਾ ਹੈਣ ਪਾਇਆ ਕਰੋ, ਚੱਕਿਆ ਕਰੋ ਬੋਲੀ ਨੂੰ।
ਜੱਟ ਆਇਆ ਕਰੋ
ਕਦੇ ਜਾਇਆ ਕਰੋ, ਕਦੇ
ਕਦੇ ਰਿਉੜੀਆਂ ਪਤਾਸੇ ਲਿਆ ਕਰੋ, ਕਦੇ ਰਿਉੜੀਆਂ।
ਪੱਥਲਾ ਪਤਾਸੇ ਲਿਆ ਕਰੋ ਪੱਤੇ, ਕਦੀ ਆਇਆ ਕਰੋ। ਮੇਰੇ ਬਾਜੂ ਜ਼ਿਆਦਾ ਉੱਚੀ ਆ ਹਨਾ।
ਵੇ ਪਾਇਆ
ਆ ਜਾਓ ਵੀ, ਦੋ ਦੋ ਜਣੇ ਆ ਜਾਓ। ਭਾਬੀ ਆ ਜਾ,
ਫਿਰਨਾ ਰੋਈਏ ਫਿਰਨਾ ਕੀ ਸਿੰਘਾਂ ਤੇ ਲਿਖਿਆ, ਤਿੱਤਰ ਤੇ ਮਗਰਾਈਆਂ।
ਆ ਜਾ।
ਵੇ ਅੱਗੇ ਤਾਂ ਟੱਪਦਾ ਕੰਧਾਂ ਕੋਲੇ,
ਕੋਈ ਗੱਲ ਨਹੀਂ, ਫਿਰ ਕੀ ਆ, ਕਿੱਥੇ ਚੱਲੇ?
ਕੋਲੇ ਹੁਣ ਨੀ ਟੱਪੀ ਦੀਆਂ ਖਾਈਆਂ।
ਜਾਣਾ ਨਹੀਂ ਕਿਤੇ, ਉਰੀ ਆ ਜਾਓ।
ਲੱਗਿਆ ਕੰਡਾ ਦੇਤੀਆਂ ਰਾਮ ਦਹਾਈਆਂ। ਵੇ ਮਾਸ ਮਾਸ ਤੇਰਾ ਕੁੱਤਿਆਂ ਨੇ ਖਾਦਾ, ਹੱਡੀਆਂ ਰੇ ਤਰਾਈਆਂ ਚ ਚੁੱਪ ਚੁੱਪ ਹੱਡੀਆਂ ਮੈਂ ਹੜਕਣਿਆ ਵਿੱਚ ਰਖਾਈ ਮੋਰੀ, ਕਾਕਾ ਚੰਦ ਵਰਗਾ ਦੇ ਦੇ ਆਟਾ ਲੋਰੀ, ਕਾਕਾ ਚੰਦ ਵਰਗਾ ਦੇ ਦੇ ਆਟਾ ਲੋਰੀ, ਕਾਕਾ ਚੰਦ ਵਰਗਾ। ਬੋਲੀਆਂ ਨੇ ਇੰਨਾ ਚਿਰ ਮੈਂ ਬੋਲੀ ਨੂੰ ਲਾਇਆ।
ਗ- ਲੈ ਦੇ ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ ਵੇ ਲੱਕ ਮਜਾਜਣ ਜਾਂਦੀ ਦਾ। ਬਈ ਬੋਲੀ ਨਹੀਂ ਚੱਕਦੇ ਹੈਗੇ, ਸਾਰਿਆਂ ਦੇ ਤਾਂਦੂਆ ਹੀ ਪੈ ਜਾਂਦਾਗਾ। ਚਲ, ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੈਂ ਵੀ ਜੁੱਤੀ ਪਾਣੀ ਆ, ਮੁੰਡਿਆ ਰਾਜੀ ਰਹਿ ਜਾਂ ਗੁੱਸੇ ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾਂ ਗੁੱਸੇ ਤੇਰੀ ਮਾਂ ਖੜਕਾਉਣੀ ਆ। ਕਦੇ ਆਇਆ ਕਰੋ, ਕਦੇ ਜਾਇਆ ਕਰੋ, ਕਦੇ ਆਇਆ ਕਰੋ, ਕਦੇ ਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ।
ਤੇਰੀ ਵਾਰੀ ਆਉਣ ਵਾਲੀ ਹੈ।
ਹੈਂ?
ਨਾ ਗਾਇਕਾ ਸੱਸ ਸੱਸ।
ਚੱਲ ਗਾਓ। ਹਾਂ,
ਇੱਕ ਮਿੰਟ ਖੜ ਜਾ, ਤੁਹਾਨੂੰ ਕਿਹਾ। ਚੱਲ ਵੇ ਕਿਦਾਂ ਤੂੰ ਬਹਿ ਜਾ।
ਵੰਜਲੀ ਵਰਗਾ ਬੋਲ ਸੀ ਵੇ ਜ਼ਾਲਮਾ, ਵੰਜਲੀ ਵਰਗਾ ਬੋਲ ਸੀ ਵੇ ਜਾਲ, ਜਦੋਂ ਜਵਾਨੀ ਚੱਲੀ ਸੀ ਵੇ ਜ਼ਾਲਮਾ, ਜਦੋਂ ਜਵਾਨੀ ਚੱਲੀ ਸੀ ਵੇ ਜ਼ਾਲਮਾ, ਤੁਹਾਡਾ ਬਾਪੂ ਸਾਈਕਲ ਤੇ ਵਾਹ।
ਤੂੰ ਗੜਬਾ ਮੈਂ ਡੋਰ ਸੀ ਵੇ ਜ਼ਾਲਮਾ।
ਤੂੰ ਗੜਵਾ ਮੈਂ ਡੋਰ ਸੀ ਵੇ ਜ਼ਾਲਮਾ, ਤੂੰ ਗੜਵਾ ਮੈਂ ਡੋਰ ਸੀ ਵੇ ਜ਼ਾਲਮਾ, ਤੂੰ। ਉਧਰ ਬਾਅਦ ਚ ਗਈ ਹੈ ਨਾ ਹਵਾ ਨਾਲ ਘੁੰਮ ਕੇ।
ਤਾਂ ਹੀ ਤਾਂ ਚੱਕੀ ਨਹੀਂ ਬੋਲੀ।
ਉਹਦਾ ਕੀ ਲੱਟ ਪਾ ਦੂੰ ਜੇ ਕੱਢੀ ਮਾਂ ਦੀ ਗਾਲ ਵੇ, ਜੇ ਤੋਦਾ ਕੀ ਲੱਟ ਪਾ ਦੂੰ ਜੇ ਕੱਢੀ ਮਾਂ ਦੀ ਗਾਲ। ਉੱਚੇ ਟਵਾਰੇ ਹੈਂ ਅੱਗ ਲੈਣ ਜਾਂਗੇ ਅਸੀਂ, ਚੱਪਣੀ ਵਗਾ ਕੇ ਆਹ ਮਾਰਾਂ ਛੜਿਆਂ ਦੇ ਵਿਹੜੇ ਨੀ ਤੂੰ ਅੱਗ ਲੈਣ ਜਾਵੇਂਗੀ। ਅੱਛਾ, ਛੜਿਆਂ ਦੇ ਵਿਹੜੇ ਨੀ ਤੂੰ ਅੱਗ ਲੈਣ ਜਾਵੇਂਗੀ, ਤੇਰੀ ਚੱਪਣੀ ਵਗਾ ਕੇ ਮਾਰਾਂਗੇ, ਹਨਾ? ਪਤਾ ਨੀ ਅੱਗੇ ਸੀ, ਪਤਾ ਨੀ ਕੀ ਕਹਿੰਦੇ ਹੁੰਦੇ ਆ। ਅੱਛਾ, ਯਾਦ ਹੀ ਨਹੀਂ ਹੈਗੇ ਹੁਣ ਟਾਈਮ ਤੇ, ਕੋਈ ਯਾਦ ਜੀ ਨਹੀਂ ਨਾ ਆਉਂਦੀਆਂ। ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ।
ਪਈ ਹੈ। ਆ ਕੀ ਦਾ ਜਵਾਬ ਪਤਾ ਨਹੀਂ।
ਚਲੋ ਖੱਟੀ ਖੱਟੀ ਲੱਸੀ ਵਿੱਚ ਪਾਣੀ ਹੋਰ ਪਾਂਗੇ ਨਾ ਵੀ ਪਾ ਲਓ, ਬੋਲੀਆਂ ਯਾਦ ਹੋ ਜਾਣਗੀਆਂ ਸਗੋਂ ਵਧੀਆ ਸਗੋਂ।
ਤੇ ਲੰਮੀਆਂ ਜੱਟੀਆਂ ਪੰਜਾਬ ਦੀਆਂ,
ਉੱਚੀਆਂ ਤੇ ਲੰਮੀਆਂ
ਜਿੱਥੇ ਤੇਰਾ ਪਾਣੀ ਨਾ, ਜਿੱਥੇ ਅੱਡੀ ਮਾਰ ਉੱਥੇ ਤੇਰਾ ਨਵੇਰੇ ਹਿੱਲਦੇ ਗਿੱਧਾ।
ਹੁਣ ਜੱਟੀਆਂ ਬਨੇਰੇ ਹਿੱਲਦੇ, ਗਿੱਧਾ ਪਾਉਣ ਜੱਟੀਆਂ ਬਨੇਰੇ ਹਿੱਲਦੇ, ਜੱਟੀਆਂ ਬਨੇਰੇ ਹਿੱਲਦੇ।
ਲੱਲਣ ਲਾਉਂਦੀਆਂ ਨੇ, ਕਹਿੰਦੀ ਬੋਲੀਆਂ ਤੇ ਪਾ ਦੇ, ਬੋਲੀਆਂ ਤਾਂ ਉਹੀ ਨਹੀਂ
ਚਿੱਟਿਆਂ ਕਬੂਤਰਾਂ ਦੀ ਚਿੱਟੀਆਂ ਨੇ ਅੱਖੀਆਂ, ਚਿੱਟਿਆਂ ਕਬੂਤਰਾਂ ਦੀ ਚਿੱਟੀਆਂ ਨੇ ਅੱਖੀਆਂ, ਵਿੱਚ ਕਜਲੇ ਦੀ ਧਾਰੀ ਕੁੜੀਓ ਹੁਣ ਆਈ ਆ ਗਿੱਧੇ ਦੀ ਵਾਰੀ ਕੁੜੀਓ, ਹੁਣ ਆਈ ਆ ਗਿੱਧੇ ਦੀ ਵਾਰੀ ਕੁੜੀਓ, ਹੁਣ ਆਈ ਆ ਗਿੱਧੇ। ਖੱਟੀ ਖੱਟੀ ਲੱਸੀ ਵਿੱਚ ਪਾਣੀ ਹੋਰ ਪਾਵਾਂਗੇ, ਖੱਟੀ ਖੱਟੀ ਲੱਸੀ ਵਿੱਚ ਪਾਣੀ ਹੋਰ ਪਾਵਾਂਗੇ, ਝੁੰਮਰ ਪਾ ਗੋਰੀਏ ਲਹਿੰਗਾ ਹੋਰ ਸਮਾਵਾਂਗੇ, ਝੁੰਮਰ ਪਾ ਗੋਰੀ ਲਹਿੰਗਾ ਹੋਰ ਸਮਾਵਾਂਗੇ, ਝੁੰਮਰ ਪਾ ਗੋਰੀਏ। ਚੱਲ ਇੱਕ ਹੋਰ ਪਾਨੀ ਆ। ਕੁੜੀ ਬਾਏ ਬਾਏ ਕਹਿ ਗਈ, ਉਹ ਗੱਲ ਗੋਲ ਮੋਲ ਜੀ ਕਹਿ ਗਈ, ਉਹ ਬਾਏ ਬਾਏ ਕਹਿ ਗਈ, ਉਹ ਗੱਲ ਗੋਲ ਮੋਲ ਜੀ ਕਹਿ ਗਈ, ਸਮਝ ਕੋਈ ਨਾ ਆਈ ਖਲੋਤਾ ਰਹਿ ਗਿਆ ਫੱਕਰ ਓਏ, ਸਮਝ ਕੋਈ ਨਾ ਆਈ ਖਲੋਤਾ ਰਹਿ ਗਿਆ ਫੱਕਰ ਓਏ, ਕੁੜੀ ਗੇੜ ਚੁਰਾਸੀ ਵਾਲਾ ਤੁਰ ਗਈ ਪਾ ਕੇ ਚੱਕਰ ਓਏ, ਕੁੜੀ ਗੇੜ ਚੁਰਾਸੀ ਵਾਲਾ ਤੁਰ ਗਈ ਪਾ ਕੇ ਚੱਕਰ ਓਏ।
ਉਹ ਤੂੰ ਵਿਚਾਲੇ ਖੜ ਫੇਰ ਬੋਲੀ ਪਾਵੇਂਗੇ।
ਪੇਕੇ ਦੋਨੇ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ, ਪੇਕੇ ਦੋਨੇ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਆ ਜਾ ਇੱਥੇ
ਵੇ ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ, ਕਾਲੀ ਪੱਗ ਨਾ ਬੰਨ੍ਹ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ। ਕਾਲੀ ਪੱਗ ਬੰਨ੍ਹ ਲੈਣ ਦੇ, ਸਾਡੇ ਖੇਤਾਂ ਵਿੱਚ ਮਿਰਚਾਂ ਬਥੇਰੀਆਂ, ਕਾਲੀ ਪੱਗ ਬੰਨ੍ਹ ਲੈਣ ਦੇ, ਸਾਡੇ ਖੇਤਾਂ ਵਿੱਚ ਮਿਰਚਾਂ ਬਥੇਰੀਆਂ। ਚੱਲ ਇੱਕ ਹੋਰ ਬੋਲੀ ਪਾਵਾਂ। ਗੋਰਾ ਗੋਰਾ ਰੰਗ ਕੁੜੀ ਪਤਲੀ ਪਤੰਗ, ਗੋਰਾ ਗੋਰਾ ਰੰਗ ਕੁੜੀ ਪਤਲੀ ਪਤੰਗ, ਕੋਲੋਂ ਲੰਘਦੀ ਏ ਬੰਗਾ ਛਣਕਾ ਕੇ, ਉਹ ਪੱਟ ਦਿੱਤੇ ਪਿੰਡ ਦੇ ਸ਼ੌਕੀਨ ਗੱਭਰੂ ਨੀ ਮਰ ਜਾਣੀ ਨੇ ਟਰੈਕ ਸੂਟ ਪਾ ਕੇ, ਪੱਟ ਦਿੱਤੇ ਪਿੰਡ ਦੇ ਸ਼ੌਕੀਨ ਗੱਭਰੂ ਨੀ ਮਰ ਜਾਣੀ ਨੇ ਟਰੈਕ ਸੂਟ ਪਾ ਕੇ। ਬੋਲੀ ਨੀ ਨਾ ਚੱਕਦੇ ਹੈ।
ਬੋਲੀ ਗਿੱਧਾ ਵੀ ਨਹੀਂ ਪਾਉਂਦੀਆਂ।
ਹਾਂ।
ਕਹਿਣਾ ਚਾਹੀਦਾ, ਬੋਲਣਾ ਚਾਹੀਦਾ ਨਾਲ।
ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਕੱਲਾ ਬਾਪੂ ਮੱਝਾਂ ਚਾਰਦਾ, ਹੋ ਹੋ ਹੋ।
ਮੇਰਾ ਵੀਰ ਪਾਣੀ ਲਿਆਉਂਦਾ ਬੂੰਦ ਆਉਂਦੇ।
ਇੱਥੇ ਇੱਥੇ ਖੜ ਜਾਓ ਪੁੱਤ, ਇੱਥੇ ਖੜ ਕੇ ਦੇਖੋ, ਇੱਥੇ ਬਾਹਰ ਨਹੀਂ ਜਾਣਾ। ਉੱਥੇ ਬਹਿ ਜਾਓ, ਕੁਰਸੀ ਤੇ ਬਹਿ ਜਾਓ, ਕੁਰਸੀ ਤੇ ਬਹਿ ਜਾਓ ਉੱਥੇ। ਜਾਓ, ਬਹਿ ਜਾਓ, ਬਹਿ ਜਾਓ।
ਆਂਟੀ ਨੱਚੋ। ਹੈ, ਉਹ ਲੱਗ ਜਾਣਗੇ, ਮਾਤਾ ਲੱਗ ਜਾਣਗੇ, ਉਹ ਲੱਗ ਜਾਣਗੇ ਆ। ਭਾਬੀ ਨੂੰ ਲਾ ਲਓ, ਭਾਬੀ ਨੂੰ। ਭਾਬੀ ਲੱਗ ਗਿਆ ਮੜਾ ਆਂਟੀ ਨਾਲ ਆਪਾਂ ਦੋਨੇ।
ਉਰੇ ਦੇਖੋ ਖੜ ਕੇ, ਇੱਥੇ ਦੇਖੋ, ਇੱਥੇ ਇੱਥੇ ਖੜ ਕੇ ਦੇਖੋ।
ਭਾਬੀ ਆ, ਦੋਏ ਜਣੀਆਂ ਆ ਜਾਓ, ਤੁਹਾਡੇ ਤੇ ਬੋਲੀ ਪਾਣੇ ਆ, ਦੋਏ ਜਣੀਆਂ ਆ ਜਾਓ। ਬੋ-